ਬਹੁਤ ਜ਼ਿਆਦਾ ਨਰਮ ਹੈ ਜੀ, ਸਾਰਾ ਪਰਿਵਾਰ ਹੀ ਨਰਮ ਹੈ।
ਸਰ, ਜਿਹੜਾ ਅੱਜ ਫਲੈਗ ਮਾਰਚ ਦਾਨ ਸਿੰਘ ਵਾਲਾ ਕੀਤਾ ਗਿਆ, ਕਿਸ ਰਿਗਾਰਡਿੰਗ ਕੀਤਾ ਗਿਆ?
ਹਾਂਜੀ, ਇਹ ਪਿਛਲੇ 10 ਕੁ ਦਿਨ ਪਹਿਲਾਂ ਜਿਹੜੀ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ, ਪਿੰਡ ਦਾਨ ਸਿੰਘ ਵਾਲਾ ਵਿਖੇ ਇੱਕ ਮੰਦਭਾਗੀ ਘਟਨਾ ਵਾਪਰੀ ਸੀ, ਜਿਹੜੀ ਕੁਛ ਘਰਾਂ ਨੂੰ ਅੱਗ ਲਗਾ ਦਿੱਤੀ ਗਈ ਸੀ। ਉਸ ਦੇ ਸੰਬੰਧ ਵਿੱਚ ਲੋਕਾਂ ਦੇ ਵਿੱਚ ਸੁਰੱਖਿਆ ਦੀ ਭਾਵਨਾ ਜਿਹੜਾ ਹੈਗਾ ਪੈਦਾ ਕਰਨ ਲਈ ਉਹ ਅੱਜ ਐਸਐਸਪੀ ਸਾਹਿਬ ਦੇ ਹੁਕਮ ਮੁਤਾਬਕ ਜਿਹੜਾ ਹੈਗਾ ਪਿੰਡ ਦਾਨ ਸਿੰਘ ਵਾਲਾ ਵਿਖੇ ਫਲੈਗ ਮਾਰਚ ਕੱਢਿਆ ਗਿਆ ਸੀਗਾ।
ਤੇ ਜਿਹੜੇ ਇਸ 'ਚ ਤੁਹਾਡੇ ਕੋਲ ਦੋਸ਼ੀ ਨਾਮਜ਼ਦ ਸੀਗੇ ਜੀ, ਉਹ ਕਿੰਨੇ ਫੜੇ ਗਏ ਆ ਤੇ ਕਿੰਨੇ ਹਜੇ ਬਾਹਰ ਹੈ ਗ੍ਰਿਫਤ?
ਇਹਦੇ ਸੰਬੰਧ ਵਿੱਚ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵੀ ਇਹਦੇ ਵਿੱਚ 22 ਦੋਸ਼ੀ ਸਾਡੇ ਵੱਲੋਂ ਨਾਮਜ਼ਦ ਕੀਤੇ ਗਏ ਸੀ, ਜਿਹਦੇ ਵਿੱਚ ਅਸੀਂ 16 ਨੂੰ ਅਰੈਸਟ ਕਰ ਚੁੱਕੇ ਹਾਂ ਤੇ ਬਾਕੀ ਜਿਹੜੇ ਰਹਿੰਦੇ ਦੋਸ਼ੀ ਨੇ ਉਹਨਾਂ ਨੂੰ ਵੀ ਜਲਦੀ ਹੀ ਜਿਹੜਾ ਹੈਗਾ ਅਰੈਸਟ ਕਰ ਲਿਆ ਜਾਊਗਾ। ਇਸ ਤੋਂ ਇਲਾਵਾ ਜੋ ਵੀ ਇਹਨਾਂ ਵੱਲੋਂ ਹਥਿਆਰ ਵਗੈਰਾ, ਡੰਡਾ, ਸੋਟੀ, ਪੈਟਰੋਲ ਉਹਦੇ ਵਾਸਤੇ ਜੋ ਵਰਤੇ ਗਏ ਸੀ, ਉਹ ਵੀ ਸਾਰੇ ਬਰਾਮਦ ਕਰਾ ਲਏ ਗਏ ਨੇ। ਇਸ ਤੋਂ ਇਲਾਵਾ ਜੇ ਕੁਝ ਚੋਰੀ ਦੀ ਰਿਪੋਰਟ ਵੀ ਸੀ ਵੀ ਇਹਨਾਂ ਵੱਲੋਂ ਸਿਲੰਡਰ ਵਗੈਰਾ ਚੋਰੀ ਕਰ ਲਏ ਗਏ ਨੇ, ਉਹ ਵੀ ਜਿਹੜੇ ਹੈਗੇ ਬਰਾਮਦ ਕਰਵਾ ਰਹੇ ਹਾਂ ਅਸੀਂ ਸਾਰਿਆਂ ਤੋਂ। ਹਰ ਇੱਕ ਬੰਦੇ ਤੋਂ ਜਿਹਦਾ ਜਿੰਨਾ ਪਾਰਟ ਹੈਗਾ, ਜਿਹਦਾ ਕਿਸੇ ਨੇ ਜਿਹੜਾ ਹਥਿਆਰ ਵਰਤਿਆ ਉਹ ਤੋਂ ਹਥਿਆਰ, ਜੇ ਕੋਈ ਚੋਰੀ ਕੀਤੀ ਹੈ ਉਹ ਤੋਂ ਚੋਰੀ ਵਾਲਾ ਜਿਹੜਾ ਹੈਗਾ ਸਮਾਨ ਬਰਾਮਦ ਕਰਾਇਆ ਜਾਊਗਾ। ਕਿਸੇ ਨੂੰ ਵੀ ਬਖਸ਼ਿਆ ਨਹੀਂ ਜਾਊਗਾ, ਕੋਈ ਇਹਦੇ ਵਿੱਚ ਢਿੱਲ ਨਹੀਂ ਹੈਗੀ ਕਿਸੇ ਵਾਸਤੇ ਵੀ। ਤੇ ਇਹਦਾ ਅਸੀਂ ਜਲਦੀ ਹੀ ਜਿਹੜਾ ਤਫਤੀਸ਼ ਜਿਹੜੀ ਹੈ ਮੁਕੰਮਲ ਕਰਕੇ ਅਸੀਂ ਚਲਾਨ ਜਿਹੜਾ ਹੈ ਅਦਾਲਤ ਵਿੱਚ ਦੇਵਾਂਗੇ ਤੇ ਉੱਥੇ ਪੈਰਵੀ ਕਰਕੇ ਇਹਨਾਂ ਨੂੰ ਹਰ ਹਾਲਤ ਵਿੱਚ ਸਜ਼ਾ ਕਰਵਾਵਾਂਗੇ।
ਸਰ, ਇੱਕ 26 ਤਰੀਕ ਆ ਰਹੀ ਹੈ, ਉਸ ਵਾਸਤੇ ਤੁਹਾਡਾ ਕੀ ਮਤਲਬ ਕਿ ਪੰਜਾਬ ਪੁਲਿਸ ਦਾ ਰਹੇਗਾ, ਮਤਲਬ ਫਲੈਗ ਮਾਰਚ ਨੂੰ ਲੈ ਕੇ ਜਾਂ ਸੁਰੱਖਿਆ ਨੂੰ ਲੈ ਕੇ?
ਉਸ ਦੇ ਸੰਬੰਧ ਵਿੱਚ ਵੀ 26 ਜਨਵਰੀ ਦੇ ਸੰਬੰਧ ਵਿੱਚ ਵੀ ਸਾਡੇ ਡਿਸਟ੍ਰਿਕਟ ਹੈੱਡ ਆਫਿਸ ਤੋਂ ਡਿਟੇਲਡ ਪ੍ਰੋਗਰਾਮ ਆਇਆ ਹੋਇਆ। ਉਹਦੇ ਵਿੱਚ ਕਾਸੋ ਵਗੈਰਾ ਵੀ ਹੈਗਾ, ਰੇਲਵੇ ਸਟੇਸ਼ਨਾਂ ਤੇ, ਬੱਸ ਸਟੈਂਡ ਤੇ ਜਾਂ ਹੋਰ ਭੀੜ ਭੜੱਕੇ ਵਾਲੀਆਂ ਥਾਵਾਂ ਤੇ ਉਹ ਪ੍ਰੋਗਰਾਮ ਬਣਿਆ ਹੋਇਆ। ਉਹਦੇ ਮੁਤਾਬਕ ਹੈਗੇ ਜਿਹੜੀ ਪੂਰੀ ਚੌਕਸੀ ਵਰਤੀ ਜਾ ਰਹੀ ਹੈਗੀ।
ਇੱਕ ਪੀੜਤਾ ਨੇ ਨਾ ਦੋਸ਼ ਲਾਇਆ ਸੀਗਾ ਕਿ ਇਹਨਾਂ ਨੇ ਸਾਡੀਆਂ ਬੱਕਰੀਆਂ ਵੀ ਚੋਰੀਆਂ ਕਰ ਲਈਆਂ ਦਾਨ ਸਿੰਘ ਵਾਲੇ ਮੈਟਰ ਦੇ ਵਿੱਚ। ਉਹ ਬੱਕਰੀਆਂ ਬਰਾਮਦ ਹੋ ਗਈਆਂ ਜੀ?
ਉਹ ਬਰਾਮਦ ਕਰ ਰਹੇ ਤੋਂ ਤਫਤੀਸ਼ ਦਾ ਮਤਲਬ ਹੈਗਾ ਪਾਰਟ, ਉਹਦੇ ਵਿੱਚ ਦੇਖ ਰਹੇ ਹਾਂ ਜੇ ਚੋਰੀ ਹੋਈਆਂ ਹੋਣਗੀਆਂ ਤਾਂ ਅਸੀਂ ਜ਼ਰੂਰ ਬਰਾਮਦ ਕਰਾਵਾਂਗੇ। ਸਿਲੰਡਰਾਂ ਦੀ ਵੀ ਸ਼ਿਕਾਇਤ ਆਈ ਸੀ, ਸਿਲੰਡਰ ਅਸੀਂ ਬਰਾਮਦ ਅੱਜ ਦੋ ਕਰਵਾ ਲਏ ਗਏ ਨੇ ਤੇ ਜਿਹੜੇ ਹੋਰ ਵੀ ਦੋ ਤਿੰਨ ਹੋਰ ਰਹਿੰਦੇ ਨੇ ਉਹ ਵੀ ਕਰਵਾ ਲਾਂਗੇ। ਬੱਕਰੀਆਂ ਵਾਲਾ ਪਾਰਟ ਵੀ ਹੈਗਾ ਜਿਹੜਾ, ਉਹ ਵੀ ਅਸੀਂ ਤਫਤੀਸ਼ ਤੇ ਕਰਕੇ ਜੇ ਉਹਦੇ ਵਿੱਚ ਸੱਚਾਈ ਹੋਈ ਤਾਂ ਉਹ ਵੀ ਜ਼ਰੂਰ ਕਰਵਾਇਆ ਜਾਊਗਾ।
ਜਿਹੜੇ ਦੋਸ਼ੀ ਸੀਗੇ ਇੱਕ ਇਹ ਦੱਸ ਰਹੇ ਸੀ, ਪੀੜਤ ਕਹਿ ਰਹੇ ਸੀ ਵੀ ਚਿੱਟੇ ਕਰਕੇ ਕੋਈ ਇਹੋ ਜਿਹਾ ਹੈ ਕਿ ਦੋਸ਼ੀ ਜਿਹੜੇ ਚਿੱਟੇ ਦਾ ਵਪਾਰ ਕਰਦੇ ਸੀ?
ਨਹੀਂ ਨਹੀਂ, ਚਿੱਟੇ ਵਾਲੇ ਅਜੇ ਤੱਕ ਤਫਤੀਸ਼ ਦੇ ਦੌਰਾਨ ਕੋਈ ਹੈਗਾ ਗੱਲ ਸਾਹਮਣੇ ਨਹੀਂ ਆਈ।
ਅੱਛਾ ਜੀ,
ਜਿਹੜੀ ਹੈਗੀ ਇਹਨਾਂ ਦੀ ਆਪਸੀ ਰੰਜਿਸ਼ ਕਾਰਨ ਹੀ ਜਿਹੜੀ ਇਹ ਘਟਨਾ ਵਾਪਰੀ ਹੈਗੀ।
ਠੀਕ ਹੈ।